मुलि पके ठेदार ਨਹੀਂ ਕਰੇਗਾ ਨਹੀਂ ਕਰੇਗਾ ਨਹੀਂ ਕਰੇਗਾ ਕਿਤੇ ਨਹੀਂ ਚਲੇਗਾ ਨਹੀਂ ਚਲੇਗਾ ਸੱਚੇ ਮੁਲਾਜ਼ਮ ਪੱਕੇ ਕਰੋ ਪੱਕੇ ਕਰੋ ਪੱਕੇ ਕਰੋ ਕਿਤੇ ਮੁਲਾਜ਼ਮ ਪੱਕੇ ਕਰੋ ਪੱਕੇ ਕਰੋ ਪੱਕੇ ਕਰੋ ਕਿਤੇ ਨਾਮ ਰੂਹ ਕੰਡੋ ਬਾਹਰ ਕਰੋ ਬਾਹਰ ਕਰੋ ਕਾਹਤੁਰ ਮੰਤਰੀ ਮਰਦਾਵਾ ਗੁਰਪ੍ਰੀਤ ਸਿੰਘ ਆਈ ਮਾ ਪੰਜਾਬ ਰੋਡਵੇ ਪੰਨਾਸਪੀਆਰਸੀ ਕੰਟਰੈਕਟ ਵਰਕਰ ਯੂਨੀਅਨ ਸੁਭਾ ਮੀਤ ਪ੍ਰਧਾਨ ਅਸੀਂ بڑے ਪੰਜਾਬ ਦੇ ਲੋਕਾਂ ਨੇ بڑے ਚਾਵਾ ਤੇ ਛਾਵਾ ਨਾਲ ਆਮ ਆਦਮੀ ਪਾਰਟੀ ਇੱਕ ਬਦਲਾਅ ਨੂੰ ਲੈ ਕੇ ਵੋਟਾਂ ਪਾਈਆਂ ਸੀ ਉਹ ਚਾਅ ਤੇ ਬਦਲਾ ਸਾਡੇ ਉਸ ਵੇਲੇ ਨਮੋਸ਼ੀ ਤੋਂ ਬਦਲ ਗਿਆ ਜਦੋਂ ਭਗਵੰਤ ਮਾਨ ਮੁੱਖ ਮੰਤਰੀ ਨੇ ਪਹਿਲਾਂ ਤਾਂ ਸਾਡੇ ਸੱਤਾ ਚੋਂ ਟੋਂ ਪਹਿਲਾਂ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਪੰਜਾਬ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ ਇੱਕ ਵੀ ਦਿਨ ਭਰਨਾ ਨਹੀਂ ਲੱਗਣ ਦੇ ਤਾ ਜਾਊਗਾ ਪਰ ਸਾਨੂੰ ਨਮੋਸ਼ੀ ਦਾ ਸਾਹਮਣਾ ਉਦੋਂ ਕਰਨਾ ਪਿਆ ਜਦੋਂ ਪੰਜਾਬ ਦਾ ਇਹੋ ਜਿਹਾ ਕੋਈ ਦਿਨ ਹੀ ਤਾਂ ਘਰਨੇ ਤੋਂ ਬਿਨਾ ਨਹੀਂ ਧੱਪਿਆ ਅਸੀਂ ਬੜੇ ਲੰਬੇ ਸਮੇਂ ਤੋਂ ਘੱਟ ਦਰਖਾਹ ਤੇ ਕੰਮ ਕਰ ਰਹੇ ਆ ਅਸੀਂ ਕੱਚੇ ਮੁਲਾਜ਼ਮਾਂ ਟਰਾਂਸਪੋਰਟ ਭਾਗ ਦੇ ਅਸੀਂ ਆਪਣੀਆਂ ਪੱਕੇ ਕਰਨੀਆਂ ਮੰਗਾਂ ਨੂੰ ਲੈ ਕੇ ਸਰਕਾਰ ਨੂੰ ਮੰਗ ਪੱਤਰ ਦਿੱਤੇ ਮੰਤਰੀਆਂ ਸੰਧਰੀਆਂ ਤੱਕ ਪਹੁੰਚ ਦਿੱਤੀ ਪ੍ਰਾਪਤੋ ਕਿਸੇ ਨੇ ਵੀ ਸਾਡੀ ਕੋਈ ਸਾਰ ਨਹੀਂ ਲਈ ਸਾਡੇ ਮੰਗ ਪੱਤਰਾਂ ਤੇ ਚਰਚਾ ਨਹੀਂ ਵੀ ਨਹੀਂ ਕੀਤੀ ਗਈ ਅਸੀਂ ਪਿਛਲੇ ਲੰਬੇ ਸਮੇਂ ਤੋਂ ਵੀ ਸੰਘਰਸ਼ ਕਰਦੇ ਆ ਰਹੇ ਹਾਂ ਸੰਘਰਸ਼ਾਂ ਦੇ ਦੌਰਾਨ ਮੁੱਖ ਮੰਤਰੀ ਭਗਵਾਨ ਤਮਨ ਨੇ ਹਿਸ਼ਾਰਪੁਰ ਦੇ ਵਿੱਚ 1 ਜੁਲਾਈ 2024 ਨੂੰ ਸਾਡੇ ਨਾਲ ਪੈਨਲ ਮੀਟਿੰਗ ਕੀਤੀ ਮੀਟਿੰਗ ਦੇ ਵਿੱਚ ਅਧਿਕਾਰੀਆਂ ਨੂੰ ਟਰਾਂਸਪੋਰਟ ਦੇ ਅਧਿਕਾਰੀਆਂ ਨੂੰ ਟਰਾਂਸਪੋਰਟ ਦੇ ਸੈਕਟਰੀ ਨੂੰ ਡਾਇਰੈਕਟਰ ਨੂੰ ਹੁਕਮ ਦੇ ਦਿੱਤੇ ਕਿ ਇਹਨਾਂ ਤੇ ਇੱਕ ਵੱਖਰਾ ਕੈਡਰ ਦੀ ਕਿਉਂਕਿ ਡਰਾਈਵਰ ਕਲੈਕਟਰ ਹੋਰ ਕਿਸੇ ਵੀ ਵਿਭਾਗ ਦੇ ਵਿੱਚ ਕੰਮ ਨਹੀਂ ਕਰਦੇ ਇਹਨਾਂ ਦੇ ਵੱਖਰੇ ਕੈਡਰ ਦੀ ਇੱਕ ਪਾਲਿਸੀ ਟਰਾਂਸਪੋਰਟ ਦੀ ਵੱਖਰੀ ਪਾਲਿਸੀ ਬਣਾ ਕੇ ਇਹਨਾਂ ਨੂੰ ਰੈਗੂਲਰ ਕਰ ਦਿੱਤਾ ਜਾਵੇ ਸਰਵਿਸ ਰੋਲ ਇਹਨਾਂ ਪੱਕਾ ਕਰ ਦਿੱਤਾ ਜਾਵੇ ਪ੍ਰੰਤੋ ਹੋਇਆ ਸਾਰਾ ਕੁਝ ਉਲਟੀ ਟਰਾਂਸਪੋਰਟ ਦੇ ਸੈਕਟਰੀ ਨੇ ਟਰਾਂਸਪੋਰਟ ਦੇ ਮੰਤਰੀ ਨੇ ਸਾਡੇ ਤੇ ਜਿਹੜੀ ਪਾਲਿਸੀ ਉਹ ਤੋੜ ਮੋੜ ਕੇ ਪੇਸ਼ ਕਰਨ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਜਾ ਰਹੀ ਆ ਉਹ ਟਰਾਂਸਪੋਰਟ ਦੇ ਕੰਮ ਇਹਨੂੰ ਕੱਚੀ ਪੁੱਲੂ ਪਾਲਿਸੀ ਆ ਜਿਹੜੀ ਡਾਊਨ ਰੇਟਰ ਦੀ ਪਾਲਿਸੀ ਆ ਉਹ ਬਿਲਕੁਲ ਵੀ ਮਨਜ਼ੂਰ ਨਹੀਂ ਦੀ ਇਸ ਕਰਕੇ ਅਸੀਂ 2 ਜਨਵਰੀ ਨੂੰ ਵੀ ਸਾਡੀ ਮੀਟਿੰਗ ਆ ਮਾਨਯੋਗ ਟਰਾਂਸਪੋਰਟ ਮੰਤਰੀ ਨਾਲ ਹੋਈ ਸੀ ਸਾਡੇ ਮੰਗ ਪੱਤਰ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਚਰਚਾ ਨਹੀਂ ਕੀਤੀ ਗਈ ਜਿਹਦੇ ਰੋਸ ਵਜੋਂ ਅੱਜ ਪਣ ਵਾਸਤੇ ਪੀਆਰਟੀਸੀ ਦੇ ਸਮੁੱਚੇ ਕੰਮੇ ਹੜਤਾਲ ਤੇ ਆ ਜਿੱਥੇ ਪੰਜਾਬ ਦੇ ਖਜ਼ਾਨੇ ਨੂੰ ਚੋਨਾ ਲੱਗ ਰਿਹਾ ਜਾਂ ਕਹ ਲਈਏ ਲੋਕਾਂ ਦੇ ਵੱਡੇ ਪੱਧਰ ਤੇ ਖੱਜਲ ਖਵਾਰੀ ਹੋ ਰਹੀ ਹੈ ਨਿੱਜੀ ਜ਼ਿੰਮੇਵਾਰੀ ਹੈ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਦੀ ਅਸੀਂ ਮੰਗ ਕਰਦੇ ਹਾਂ ਸਾਡੀਆਂ ਮੰਗਾਂ ਦਾ ਹੱਲ ਕਰੇ ਨਹੀਂ ਤਾਂ ਅਸੀਂ 7 ਤਰੀਕ ਨੂੰ ਕੱਲ ਨੂੰ ਚੰਡੀਗੜ੍ਹ ਦੇ ਵਿੱਚ ਮੁੱਖ ਮੰਤਰੀ ਦੀ ਰਾਸ਼ਮੂਰੇ ਤਰਨਾ ਦੇਵਾਂਗੇ ਜੇ ਸਾਡੀ ਗੱਲ ਨਾ ਸੁਣੀ ਤਾਂ ਹੜਤਾਲ ਹੈ ਜਿਹੜੀ ਅਣਮਿੱਥੇ ਸਮੇਂ ਤੇ ਬਦਲ ਸਕਦੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਦਿੱਲੀ ਦੇ ਵਿੱਚ ਆਮ ਆਦਮੀ ਪ党 ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ 바ਰ ਦੇ ਵਿੱਚ ਹਿੱਤਾਂ ਦੇਣ ਵਾਸਤੇ ਮਜਬੂਰ ਹੋਵਾਂਗੇ ਬਿਲਕੁਲ ਜੀ ਅਸੀਂ ਉਮੀਦ ਕਰਦੇ ਹਾਂ ਸਰਕਾਰ ਤੋਂ ਕਿ ਸਾਡੀਆਂ ਮੰਗਾਂ ਦਾ ਜਿਹੜਾ ਸਾਰਤਕ ਹੱਲਾ ਟੇਬਲ ਤੇ ਬੈਠ ਕੇ ਕੱਢੇ ਜੇ ਆ ਮੰਗਾਂ ਦਾ ਹੱਲ ਨਾ ਕੀਤਾ ਤਾਂ ਆਉਣ ਵਾਲੇ ਦਿਨਾਂ 'ਚ ਅਸੀਂ ਵੱਡੇ ਪੱਦਰ ਤੇ ਕਿਸਾਨ ਜਥੇਬੰਦੀਆਂ ਦਾ ਸਮਰਥਨ ਨਾਲ ਛੜਕਾਂ ਤੇ ਵੀ ਆਵਾਂਗੇ ਤੇ ਆਉਣ ਵਾਲੀਆਂ ਦਿੱਲੀ ਦੀਆਂ ਵਿਧਾਨ ਸਭਾ ਚੋੜਾਂ ਤੋਂ ਪਹਿਲਾਂ ਅਸੀਂ ਦਿੱਲੀ ਦੇ ਘਰ-ਘਰ ਜਾ ਕੇ ਪ੍ਰਚਾਰ ਕਰਾਂਗੇ ਕਿ ਪੰਜਾਬ ਦਾ ਬੇੜਾ ਇਸ ਸਰਕਾਰ ਨੇ ਗਰਕ ਕਰਤਾ ਤੇ ਦਿੱਲੀ ਦੇ ਵਿੱਚ ਵੀ ਇਹਨਾਂ ਨੂੰ ਮੂੰਹ ਨਾਲ ਲਾਇਆ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਰੁੱਧ ਦਿੱਲੀ ਦੇ ਵਿੱਚ ਵੀ ਪ੍ਰਚਾਰ ਕਰਾਂਗੇ ਆਮ ਆਦਮੀ ਪਾਰਟੀ ਦੇ ਸਪ੍ਰੀਮੋ ਅਰਵਿੰਦ ਕੇਜਰੀਵਾਲ ਦੇ ਬਾਹਰ ਦੇ ਵਿੱਚ ਵੀ ਧਰਨਾ ਲਾਉਣ ਵਾਸਤੇ ਮਜਬੂਰ ਹੋਵਾਂਗੇ ਮੇਰਾ ਨਾਮ ਵਿਪੰਤ ਸਿੰਘ ਲਖੜ ਵਾਲਾ ਪੰਡਾ ਜੀ ਆਪਾਂ ਪ੍ਰਾਈਵੇਟ ਦੇ ਕੰਮ ਕਰਦਾ ਆਪਾਂ ਨਹੀਂ ਕਹਿੰਦੇ ਕਿ ਸੁਧਾਰ ਘੜ ਚੱਲਣਾ ਚਾਹੀਦਾ ਪਰ ਉਹ ਗਰੀਬ ਬੰਦੇ ਉੱਤੇ ਚੱਲਣਾ ਚਾਹੀਦਾ ਦੇ ਅਮੀਰ ਬੰਦੇ ਵੀ ਖੜੇ ਨੇ ਗਰੀਬ ਹੁੰਦੇ ਜੜ ਜਾਂਦੇ ਅਮੀਰ ਬੰਦੇ ਖੜੇ ਰਹਿੰਦੇ ਆ ਜਿੱਦਾਂ ਨੇ ਬੱਚੇ ਦੀ ਪੜ੍ਹਾਈ ਫ੍ਰੀ ਚਾਹ ਕਰੋ ਪਹਿਲੀ ਤੋਂ ਲੈ ਕੇ 12ਵੀਂ ਕੁੜੀਆਂ ਦੀ ਪੜ੍ਹਾਈ ਫ੍ਰੀ ਚਾਹੋ 16ਵੀਂ ਦੀ ਕਰ ਪਹਿਲੀ ਤੋਂ ਲੈ ਕੇ ਸਰਕਾਰੀ ਟੀਚਰਾਂ ਲੱਗੇ ਨੇ ਸਰਕਾਰ ਹਾਂ ਉਹਨਾਂ ਨੂੰ ਫਾਇਦਾ ਹੈ ਉਹਨਾਂ ਨੂੰ ਫਾਇਦਾ ਜੀ ਉਹਨਾਂ ਦੀ ਤਨਖਾਹ ਵਧ ਗਈ 12 ਮਹੀਨੇ ਤਿੰਨ ਤਰ੍ਹਾਂ ਹੀ ਹਜ਼ਾਰ ਤਨਖਾਹ ਵਧ ਗਈ ਉਹਨਾਂ ਦੀ ਇਹ ਜਿਹੜੇ ਪਿੰਡਾਂ ਨੇ ਉਹ ਕਦੇ ਜਾਣੂ ਨਾ ਕਦੇ ਨਾ ਜਾਣਾਂ ਦਾ ਉਹਦੇ ਖੱਜਲ ਖਵਾਰ ਹੁੰਦੇ ਰਹਿੰਦੇ ਇੱਥੇ ਅਰਜੀ ਤਾਂ ਪੁੱਛ ਕਿੱਥੇ ਚੱਲੇ ਗਏ ਅਸੀਂ ਕੋਟ ਪੂਰੇ ਚੱਲੇ ਆ ਕਿਹ ਮਸਾੜੀ ਇਹ ਸਮੱਸਿਆ ਬਸ ਤੈਨ ਪਤਾ ਹੈ ਗਰੀਬਾਂ ਦੀ ਕੋਈ ਉਹੋ ਜੀ ਹੁੰਦੇ ਆ ਮਜਬੂਰੀ ਜਾਣਦੀ ਤੇ ਨਹੀਂ ਪਤਾ ਸੀ ਹੁਣ ਕੀ ਤੁਸੀਂ ਸਰਕਾਰ ਕੋਲ ਵੀ ਮੰਗਦੇ ਸਾਡੀ ਮੰਗ ਹੋਈ ਹੈ ਬਸ ਜੇ ਤਾਂ ਦਰਕਰਜਾ ਬੰਦ ਕਰ ਦੇਣ ਤੇ ਨਹੀਂ ਫਿਰ ਚਾਲੂ ਕਰ ਦੇਣ ਜਦੋਂ ਖੜੀਆਂ ਹੁੰਦੀਆਂ ਤੇ ਉਹ ਤਾਂ ਉਹ ਆਖਦੇ ਨੇ ਦਰਕਰ ਵਾਲੀ ਥਲਦੇ ਨਹੀਂ ਬਸ ਮੋੜ ਤੇ ਬੁੱਤ ਖੜੇ ਰਹੇ ਜਾਂਦਾ ਫਿਰ ਕੋਈ ਸਾ ਗਰੀਬ ਕੋਲੇ ਸਾਡੇ ਰੋਕੇ ਕੋਲੇ ਪੈਸੇ ਹੁੰਦੇ ਤੇ ਕਿਸੇ ਕੋਲੇ ਹੁੰਦੇ ਨੇ ਦਿਹਾੜੀਦਾਰ ਬੰਦੇ ਆ ਬਿਲਕੁਲ ਜਿਸ ਤਰ੍ਹਾਂ ਆਏ ਤੇ ਇਹਨਾਂ ਦੇ ਬਣਾ ਕੇ ਕਈ ਵਾਰੀ ਪੁੱਤ ਨਹੀਂ ਵੀ ਹੁੰਦਾ ਗਰੀਬਾਂ ਬੰਦਿਆਂ ਕੋਲੇ ਕਿੱਥੇ ਪੈਸੇ ਹੁੰਦੇ ਆ ਇਹ ਅਣਜਾਣ ਬੰਦੇ ਘਰ ਦੀਆਂ ਮਜਬੂਰੀਆਂ ਲੋਟ ਨਹੀਂ ਇੱਕ ਦਿਹਾੜੀਦਾਰ ਬੰਦਾ ਹੁੰਦਾ ਘਰ ਦੇ ਇੰਨੇ ਜੀ ਖਾਣ ਵਾਲੇ ਹੁੰਦੇ 10 ਕਿ ਤੋਂ ਪੂਰੀ ਆ ਹਾਂ ਇਹ ਤੇ ਚੱਲ ਬੁਤਰਾ ਚਲਾਉਣ ਫਿਰ ਨਹੀਂ ਬੰਦ ਘਰਾਂ ਦੇ ਚੱਲ ਮਾਰਾ ਤੇ ਚੰਗੀ ਜਾਂਦੀ ਸੀ ਚੱਲ ਆਏ ਸੀ ਗਰੀਬਣੀਆਂ ਚ ਬੁੜੀਆਂ ਤੇਰੇ ਨੇ ਜਿੰਨਾਂ ਕੋਲੇ ਨਹੀਂ ਪੈਸਾ ਪਹਿਲਾਂ ਹੁੰਦਾ ਚੜ ਜਾਂਦੀਆਂ ਵਿਚਾਰ ਕੀ ਗਾ ਇਹ ਹੁਣ ਕੇ ਬੰਨ੍ਹ ਨਹੀਂ ਕਰਦੇ ਤੇ ਕਹਿ ਸਰਦਰੀ ਬੁਢੀਆਂ ਤਾਂ ਬੁੱਢਾਟੇ ਹੀ ਰਹਿੰਗਣ ਕਿਡਾਉਂਦੇ ਨਹੀਂ ਲੌਂਦੇ ਹੀ ਨਹੀਂ ਖਲਦੇ ਹੀ ਨਹੀਂ ਆੜ ਦਿੰਦੇ ਮਾਤਾ ਪਿੱਛੇ ਆਉਂਦੀ ਆ ਪਿੱਛੇ ਆਉਂਦੀ ਆ ਦੂਜੀ ਓਹਦੇ ਤੇ ਚੜ੍ਹ ਕੇ ਉੱਥੇ ਖੜੀਆਂ ਰਹਿ ਜਾਂਦੀਆਂ ਕੋਈ ਸਮੱਸਿਆ ਆ ਨਹੀਂ ਪਤਾ ਦੇਖਦਾ ਤਾਰੇ ਦੇ ਬਾਈ ਤਰਵਾਏ ਤੇ ਹਾਂਜੀ ਕਿੱਥੇ ਜਾ ਰਹੇ ਸੀ ਪਤਾ ਜੀ ਓਕੇ ਓਕੇ ਹੁਣ ਕੀ ਸਮੱਸਿਆ ਆ ਰਹੀ ਐ ਅਸਲ ਨਹੀਂ ਨਹੀਂ ਬਾਤ ਦੇਖਦੇ ਪਏ ਠੀਕ ਹੈ ਜੀ ਉਹ ਨਹੀਂ ਕਿ ਕਪੜਾ ਜੇ ਗਲਗਰੀ ਤੱਕ ਜਾਂਦੇ ਤੁਹਾਡੇ ਆਪ ਦਾ ਦਰਖਾਣ ਕਾ ਬਣਦੇ ਤੇ ਚਲਦੀ ਬਸ ਬੱਤੀ ਲਗਾ ਜਾਂਦੀ ਆ ਤੇ ਅੱਜ ਇਹਨਾਂ ਪ੍ਰਾਈਵੇਟ ਮੀਟਿੰਗ ਜੇ ਪਹਿਲਾਂ ਵੀ ਅਸਰ ਦੀ ਅਜਿਹਾ ਬੱਚਾ ਦਾ ਸਾਈਬਰ ਆਮ ਦਾ ਉਹ ਨਹੀਂ ਨਹੀਂ ਆਉਂਦਾ ਕੰਮ ਨਹੀਂ ਆਉਂਦਾ ਕੰਮ ਨਹੀਂ ਆਉਂਦਾ